ਪਿਆਰੇ ਸਾਥੀਓ, ਅੱਜ ਦੇ ਮੌਜੂਦਾ ਸਮਾਜ ਦੇ ਨਾਲ ਸੰਬੰਧਿਤ, ਸੱਭਿਆਚਾਰ culture ਨਾਲ ਸੰਬੰਧਿਤ, ਪੰਜਾਬ ਨਾਲ ਸੰਬੰਧਿਤ ਕੁਝ ਲਾਈਨਾਂ ਤੁਹਾਡੇ ਰੂਬਰੂ ਕਰ ਰਿਹਾ। ਚੰਗੀਆਂ ਲੱਗੀਆਂ ਜ਼ਰੂਰ ਇਹਨੂੰ ਪਿਆਰ ਬਖਸ਼ਿਸ਼ ਕਰਨਾ ਕਿ ਸੱਭਿਆਚਾਰ ਕਿਹੋ ਜਿਹਾ ਸੀ ਪਹਿਲਾਂ ਤੇ ਅੱਜ ਸੱਭਿਆਚਾਰ ਕਿਸ ਤਰ੍ਹਾਂ ਦਾ ਬਣ ਕੇ ਰਹਿ ਗਿਆ ਤੁਹਾਡੇ ਰੂਬਰੂ। ਅੱਜ ਕਿਉਂ ਮਿਲ ਜੁਲ ਕੇ ਬਹਿੰਦੇ ਨਹੀਂ, ਅੱਜ ਕਿਉਂ ਮਿਲ ਜੁਲ ਕੇ ਬਹਿੰਦੇ ਨਹੀਂ, ਕਦੇ ਦਿਲ ਦੀ ਖੁੱਲ੍ਹ ਕੇ ਕਹਿੰਦੇ ਨਹੀਂ, ਸੱਚੇ ਦੀ ਸੁਣ ਕੇ ਸਹਿੰਦੇ ਨਹੀਂ। ਕਿਸ ਪਾਸੇ ਦਿਸਦਾ ਨਹੀਂ, ਕਿਸੇ ਪਾਸੇ ਮੈਨੂੰ ਦਿਸਦਾ ਨਹੀਂ, ਅੱਜ ਕਿੱਧਰ ਪਿਆਰ ਦੁਲਾਰ ਗਿਆ। ਜੇ ਸਾਂਭ ਸਕੋ ਤਾਂ ਸਾਂਭ ਲਵੋ, ਸਾਡੇ ਪੱਲਿਓਂ ਸੱਭਿਆਚਾਰ ਗਿਆ। ਜੇ ਸਾਂਭ ਲਵੋ ਤਾਂ ਸਾਂਭ ਲਵੋ, ਸਾਡੇ ਪੱਲਿਓਂ ਸੱਭਿਆਚਾਰ ਗਿਆ। ਅੱਜ ਰਿਸ਼ਤੇ ਨਾਤੇ ਹੀ ਮੁੱਕ ਗਏ ਨੇ, ਕਿਉਂ ਖੂਨ ਰਗਾਂ ਵਿੱਚ ਸੁੱਕ ਗਏ ਨੇ, ਸਭ ਪੈਸੇ ਦੇ ਅੱਗੇ ਝੁਕ ਗਏ ਨੇ। ਜਿੱਧਰ ਵੀ ਵੇਖੋ ਜਣਾ ਖਣਾ, ਨਸ਼ਿਆਂ ਦੀ ਹੱਦ ਕਰ ਪਾਰ ਗਿਆ। ਜੇ ਸਾਂਭ ਸਕੋ ਤਾਂ ਸਾਂਭ ਲਵੋ, ਸਾਡੇ ਪੱਲਿਓਂ ਸੱਭਿਆਚਾਰ ਗਿਆ। ਜੇ ਸਾਂਭ ਲਵੋ ਤਾਂ ਸਾਂਭ ਲਵੋ, ਸਾਡੇ ਪੱਲਿਓਂ ਸੱਭਿਆਚਾਰ ਗਿਆ। ਕਿਤੇ ਦੀਨ ਧਰਮ ਨਾ ਦਿਸਦਾ ਏ, ਮਾੜਾ ਹੀ ਇੱਥੇ ਪਿਸਦਾ ਏ, ਖਾਮੇ ਕਾਮੇ ਦਾ ਖੂਨ ਵੀ ਰਿਸਦਾ ਏ। ਅੱਜ ਰਖਵਾਲਾ ਹੀ ਇੱਜ਼ਤ ਨੂੰ ਕਿਉਂ ਕਰਕੇ ਤਾਰੋ ਤਾਰ ਗਿਆ। ਜੇ ਸਾਂਭ ਸਕੋ ਤਾਂ ਸਾਂਭ ਲਵੋ, ਸਾਡੇ ਪੱਲਿਓਂ ਸੱਭਿਆਚਾਰ ਗਿਆ। ਅੱਜ ਨੀਅਤਾਂ ਦੇ ਵਿੱਚ ਖੋਟਾਂ ਨੇ, ਆਪਣੇ ਹੀ ਮਾਰਦੇ ਚੋਟਾਂ ਨੇ, ਸਭ ਨੂੰ ਭਰਮਾਇਆ ਨੋਟਾਂ ਨੇ। ਅੱਜ ਵਿਰਲਾ ਹੀ ਕੋਈ ਰਹਿ ਗਿਆ ਏ, ਜੋ ਕਰਦਾ ਸਭ ਦਾ ਉਪਕਾਰ ਗਿਆ। ਜੇ ਸਾਂਭ ਸਕੋ ਤਾਂ ਸਾਂਭ ਲਵੋ ਮਿੱਤਰੋ, ਸਾਡੇ ਪੱਲਿਓਂ ਸੱਭਿਆਚਾਰ ਗਿਆ।
ਸਾਡੇ ਪੱਲਿਓਂ ਸੱਭਿਆਚਾਰ ਗਿਆ। ਨਾ ਪਹਿਲਾਂ ਵਰਗੇ ਭਾਂਡੇ ਨੇ, ਨਾ ਪਹਿਲਾਂ ਜਿਹੇ ਆਂਢ ਗੁਆਂਢੇ ਨੇ। ਸਭ ਤੱਕਦੇ ਕੱਢ ਕੱਢ ਕੇ ਆਂਡੇ ਨੇ, ਨਾ ਬਚਪਨ ਪਹਿਲਾਂ ਵਰਗਾ ਈ, ਵੱਡਿਆਂ ਦਾ ਰੁਲ ਸਤਿਕਾਰ ਗਿਆ। ਜੇ ਸਾਂਭ ਸਕੋ ਤਾਂ ਸਾਂਭ ਲਵੋ, ਸਾਡੇ ਪੱਲਿਓਂ ਸੱਭਿਆਚਾਰ ਗਿਆ, ਸਾਡੇ ਪੱਲਿਓਂ ਸੱਭਿਆਚਾਰ ਗਿਆ। ਲਾਸਟ ਬੰਦ ਤੁਹਾਡੇ ਰੂਬਰੂ ਕਰ ਰਿਹਾ। ਆਪਣਿਆਂ ਤੋਂ ਨਫ਼ਰਤ ਕਰਦੇ ਹਾਂ, ਦੂਜਿਆਂ ਦਾ ਪਾਣੀ ਭਰਦੇ ਹਾਂ। ਆਪਣਿਆਂ ਤੋਂ ਨਫ਼ਰਤ ਕਰਦੇ ਹਾਂ, ਦੂਜਿਆਂ ਦਾ ਪਾਣੀ ਭਰਦੇ ਹਾਂ। ਫੋਕੀ ਸ਼ਾਨ ਲਈ ਜੱਸਿਆ ਮਰਦੇ ਹਾਂ। ਪੈ ਰਹੇ ਪਿਤਕ ਰਹੇ ਪੁੱਤਰਾਂ ਵਿੱਚ, ਬਾਪੂ ਹੀ ਨੋਟ ਡਕਾਰ ਗਿਆ। ਜੇ ਸਾਂਭ ਸਕੋ ਤਾਂ ਸਾਂਭ ਲਵੋ, ਸਾਡੇ ਪੱਲਿਓਂ ਸੱਭਿਆਚਾਰ ਗਿਆ, ਸਾਡੇ ਪੱਲਿਓਂ ਸੱਭਿਆਚਾਰ ਗਿਆ, ਸਾਡੇ ਪੱਲਿਓਂ ਸੱਭਿਆਚਾਰ ਗਿਆ। ਜ਼ਰੂਰ ਕਵਿਤਾ ਨੂੰ ਪਿਆਰ ਬਖਸ਼ਿਸ਼ ਕਰਨਾ। ਸੁਣਿਓ, ਕੱਲੇ ਕੱਲੇ ਬੰਦ ਦੇ ਵਿੱਚ ਅੱਜ ਦੇ ਪੰਜਾਬ ਦੀ ਗੱਲ ਆ। ਜੇ ਰੰਗਲਾ ਪੰਜਾਬ ਸੀ ਤੇ ਅੱਜ ਅਸੀਂ ਕਿੱਥੇ ਖੜ੍ਹੇ ਆ, ਇੱਕ ਬਹੁਤ ਵੱਡਾ ਸੋਚਣ ਦਾ ਵਿਸ਼ਾ ਮਿੱਤਰੋ। ਜ਼ਰੂਰ ਇਸ ਕਵਿਤਾ ਨੂੰ ਸੁਣਿਓ। ਇੱਕ ਅੰਦਰੋਂ ਰੂਹ ਨੂੰ ਭਿੱਜ ਕੇ ਜਿਹੜੀ ਕਵਿਤਾ ਤੁਹਾਡੇ ਨਾਲ ਮੈਂ ਸ਼ੇਅਰ ਕੀਤੀ, ਅੱਜ ਦੇ ਹਾਲਾਤਾਂ ਨੂੰ ਬਿਆਨ ਕਰਦੀ ਹੋਈ, ਅੱਜ ਦੇ ਸਮੇਂ ਨੂੰ ਵੇਖਦਿਆਂ ਹੋਇਆਂ ਇਹ ਕਵਿਤਾ ਤੁਹਾਡੇ ਰੂਬਰੂ ਕੀਤੀ ਹੈ। ਜ਼ਰੂਰ ਪਿਆਰ ਬਖਸ਼ਿਸ਼ ਕਰਨਾ। ਧੰਨਵਾਦ। ਤੁਹਾਡਾ ਆਪਣਾ ਹਰਦੀਪ ਸਿੰਘ ਦੀਪਾਲ, ਲੁਧਿਆਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।